ਪ੍ਰੇਮਨ ਚੰ다 ਰਿਪੋਰਟਰ ਮੁੱਦਕੀ ਲਾਈਫ ਟਾਈਮ ਨਿਊਜ਼ ਅੱਜ ਅਸੀਂ ਉਹ ਜਗ੍ਹਾ ਤੇ ਖੜੇ ਆ ਸ਼ਹੀਦ ਗੰਜ ਗੁਰਦੁਆਰਾ ਜਿੱਥੇ 1745 ਵਿੱਚ ਅੰਗਰੇਜ਼ਾਂ ਤੇ ਸਿੱਖਾਂ ਦੀ ਪਹਿਲੀ ਜੰਗ ਹੋਈ ਸੀ ਇਹ ਉਹ ਗੁਰਦੁਆਰਾ ਇਸ ਗੁਰਦੁਆਰੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਬਣਾਇਆ ਗਿਆ ਜਿਸ ਗੁਰਦੁਆਰੇ ਤੇ ਅਸੀਂ ਖੜੇ ਆ ਅਸੀਂ ਸੰਗਤਾਂ ਨੂੰ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਇਹ ਉਹ ਗੁਰਦੁਆਰੇ ਛੀਂਦਾ ਦੀ ਯਾਦ ਦੇ ਵਿੱਚ ਜੋ ਬਣਾਇਆ ਗਿਆ ਸੀ ਅੱਜ ਅਸੀਂ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਉਣ ਜਾਂਦੇ ਆ ਜੀ ਆਪ ਦੀ ਕੀ ਜੀਵਾ ਮੋਹ ਤਪ ਬਗਲ ਤੇ ਚੋਤਾ ਦਲਾ ਅਪਨੇ ਦੀਵਾ ਤੂੰ ਪਤਸਪੋਤਾ

ਹਾਲੇ ਅਸ਼ੀਲਗੰਜਾ ਕਿੱਥੇ ਅੰਗਰੇਜ਼ਾਂ ਤੇ ਸਿੱਖਾਂ ਦੀ 1845 ਦੇ ਵਿੱਚ ਪਹਿਲੀ ਜੰਗ ਹੋਈ ਸੀ ਇਹ ਦੂਸਰੀ ਜੰਗ ਜਿਹੜੀ ਤੁਹਾਨੂੰ ਅਸੀਂ ਵਿਖਾਈ ਤੀਸਰੀ ਜੰਗ ਚੇਲਿਆਂ ਵਾਲੀ ਇਹ ਲੜਾਈ ਤੀਸਰੀ ਜੰਗ ਤੋਂ ਕਿ ਚੇਲਿਆਂ ਵਾਲੀ ਲੜਾਈ ਜੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਸ ਸਥਾਨ ਤੇ ਪਿਆਰਿਓ ਆਪਾਂ ਖੜੇ ਆ ਇਹ ਉਹ ਪਾਵਨ ਪਵਿੱਤਰ ਧਰਤੀ ਹੈ ਸ਼ੇਰੇ ਪੰਜਾਬ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਜਿਸ ਟਾਈਮ ਤੇ ਸ਼ੇਰੇ ਪੰਜਾਬ ਦਾ ਸੂਰਜ ਅਸਤ ਹੋਣ ਦੇ ਕਿਨਾਰੇ ਸੀ ਉਸ ਸਮੇ ਮਹਾਰਾਜੇ ਦੇ ਚਲਾਣੇ ਤੋਂ ਬਾਅਦ ਅੰਗਰੇਜ਼ਾਂ ਨੇ ਖਾਲਸਾ ਰਾਜ ਵੱਲ ਨੂੰ ਜਦੋਂ ਆਪਣਾ ਮੂੰਹ ਕੀਤਾ ਹਮਲਾ ਕਰਨ ਦੀਆਂ ਤਿਆਰੀਆਂ ਕੀਤੀਆਂ ਤੇ ਜਿਹੜੀ ਸਭ ਤੋਂ ਪਹਿਲੀ ਜੰਗ ਸੀ ਉਹ ਮੋਦਕੀ ਦੀ ਧਰਤੀ ਤੇ ਹੋਈ ਸੀ ਜਿਹਦਾ ਮੁਕਾਬਲਾ ਖਾਲਸਾ ਫੌਜਾਂ ਨੇ ਡਟ ਕੇ ਮੋਦਕੀ ਦੇ ਮੈਦਾਨ ਦੇ ਵਿੱਚ ਕੀਤਾ ਸੀਗਾ ਡਟ ਕੇ ਦੁਸ਼ਮਣ ਦੇ ਨਾਲ ਲੋਹੇ ਨਾਲ ਲੋਹਾ ਲਿਆ ਸੀਗਾ ਇਹ ਉਹ ਪਾਵਨ ਧਰਤੀ ਹੈ ਜਿੱਥੇ ਅੰਗਰੇਜ਼ਾਂ ਤੇ ਸਿੱਖਾਂ ਦੀ ਪਹਿਲੀ ਜੰਗ ਹੋਈ ਫਸਟ ਐਗਲੋ ਸਿੱਖ ਵਾਰ ਇਦੇ ਵਿੱਚ ਕੀ ਸੀਗਾ ਜੀ ਸਿੰਘ ਬੜੀ ਤੜਦੀ ਕਲਾ ਦੇ ਨਾਲ ਬੜੀ ਬਹਾਦਰੀ ਨਾਲ ਬੜੀ ਸੂਰਮਗਤੀ ਦੇ ਨਾਲ ਲੜ ਕੇ ਸਿੰਘਾਂ ਨੇ ਸ਼ਹੀਦਾਂ ਪਾਈਆਂ ਤੇ ਇਹ ਜੰਗ ਜਿਹੜੀ ਸਿੱਖ ਕੌਮ ਖਾਲਸਾ ਫੌਜ ਜਿੱਤ ਗਈ ਸੀ ਪਰ ਜਿਹੜੇ ਆਗੂ ਸੀ ਤੇਜਾ ਸਿੰਘ ਤੇ ਲਾਲ ਸਿੰਘ ਵਰਗਿਆਂ ਦੀ ਗਦਾਰੀ ਕਰਕੇ ਉਹ ਅੰਗਰੇਜ਼ਾਂ ਦੇ ਨਾਲ ਇੱਕਮਿਕ ਹੋ ਗਏ ਸੀ ਰਲ ਗਏ ਸੀ ਰਲ ਕਰਕੇ ਉਹਨਾਂ ਨੇ ਸਿੱਖ ਫੌਜਾਂ ਨੂੰ ਖਾਲਸਾ ਫੌਜਾਂ ਨੂੰ ਧੋਖਾ ਦਿੱਤਾ ਤਾਂ ਕਰਕੇ ਜਿਹੜਾ ਇਹ ਉਹਨਾਂ ਅੰਗਰੇਜ਼ਾਂ ਦੇ ਪਾਲੇ ਦੇ ਵਿੱਚ ਜੰਗ ਚੱਲੀ ਗਈ ਸੀ ਇਸ ਪਾਵਨ ਪਵਿੱਤਰ ਸਥਾਨ ਤੇ ਫਿਰ ਬਾਬਾ ਸ਼ਵੇਗ ਸਿੰਘ ਬਾਬਾ ਬਾਬਾ ਭੋਲਾ ਸਿੰਘ ਤੇ ਬਾਬਾ ਅਮਰਜੀਤ ਸਿੰਘ ਹੋਣਾ ਨੇ ਮੁੱਢ ਵੱਜਿਆ ਇੱਥੇ ਲੰਮਾ ਸਮਾਂ ਸਵਾਮਾ ਕਰਕੇ ਜਿੰਨਾ ਸਥਾਨ ਤੁਸੀਂ ਦੇਖ ਰਹੇ ਹੋ ਦਰਸ਼ਨ ਕਰ ਰਹੇ ਹੋ ਬਾਬਾ ਗੁਰਦੀਪ ਸਿੰਘ ਜੀ ਇਹ ਸਾਰੇ ਜਿਹੜੇ ਮਹਾਪੁਰਖ ਨੇ ਜਿਨ੍ਹਾਂ ਨੇ ਇਹ ਪਾਵਨ ਸਥਾਨਾਂ ਦੀ ਸੇਵਾ ਕਰਵਾਈ ਕਾਰ ਸੇਵਾ ਕਰਵਾ ਕੇ ਇੱਥੇ ਅੰਗਰੇਜ਼ਾਂ ਤੇ ਸਿੱਖਾਂ ਦੀ ਯਾਦ ਦੇ ਵਿੱਚ ਮੁੱਢ ਵੱਜਿਆ ਇਹ ਜਿਹੜੀ ਧਰਤੀ ਹੈ ਇਹ ਧਰਤੀ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਸਾਨੂੰ ਸ਼ੌਕਤ ਦੇ ਨਾਲ ਸਮਾਗਮ ਹੁੰਦੇ ਨੇ ਬੜੀਆਂ ਦੂਰ ਗਰੇਡੇ ਤੋਂ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਨੇ ਆਪਣੀ ਭਾਵਨਾ ਦੇ ਨਾਲ ਸਤਿਗੁਰੂ ਜੀ ਦੇ ਦਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਇੱਥੇ ਹਰ ਸਾਲ 18 ਪੋਨੂਸ਼ੀ ਦੀ ਜੋੜ ਮੇਲਾ ਮਨਾਇਆ ਜਾਂਦਾ ਹੈ ਅੱਜ ਕੱਲ੍ਹ ਜੋੜ ਮੇਲੇ ਦੀਆਂ ਬਿਲਕੁਲ ਤਿਆਰੀਆਂ ਨੇ 31 ਦਸੰਬਰ ਨੂੰ ਤਨਸ਼ੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਕੇ ਪੰਜ ਪਿਆਰੇ ਪੰਜ ਨਿਸ਼ਾਨੀ ਸਿੰਘਾਂ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਵਿੱਚ ਨਗਰ ਕੀਰਤਨ ਸਜਣਗੇ ਅਤੇ ਪਿੰਡ ਲਹਾਮ ਨੂੰ ਜਾਣਗੇ ਇੱਕ ਤਰੀਕ ਨੂੰ ਨਗਰ ਕੀਰਤਨ ਪਿੰਡ ਮੋਦਕੀ ਵਿਖੇ ਜਾਣਗੇ ਤੇ ਤਿੰਨ ਦੋ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਣਗੇ ਨਾਲ ਦੀਵਾਨ ਸਜੇਗਾ ਇਨ੍ਹਾਂ ਸਮਾਗਮਾਂ ਦੇ ਵਿੱਚ ਪੰਥ ਦੇ ਮਹਾਨ ਢਾਡੀ ਕਬੀਸ਼ਰ ਜਥੇ ਗਿਆਨੀ ਅਮਰਜੀਤ ਸਿੰਘ ਸਭਰਾ ਉਹਨਾਂ ਦਾ ਕਬੀਸ਼ਰੀ ਜਥਾ ਭਾਈ ਮੇਜਰ ਸਿੰਘ ਲੋਈਆਂ ਉਹਨਾਂ ਦਾ ਢਾਡੀ ਜਥਾ ਤੇ ਕੌਮ ਦੇ ਮਹਾਨ ਪ੍ਰਚਾਰਕ ਨੌਜਵਾਨ ਭਾਈ ਗੁਰਸ਼ਰਨ ਸਿੰਘ ਹਲਕਲਾਂ ਵਾਲੇ ਜਾਗੋ ਲਹਿਰ ਉਹਨਾਂ ਦਾ ਜਥਾ ਜਿਹੜਾ ਤੀਸਰੇ ਦਿਨ ਹਾਜ਼ਰੀ ਭਰੇਗਾ ਤੇ ਨਾਲ ਪੀਵੋ ਪੌਲ ਖੰਡ ਧਾਰ ਹੋਏ ਜਨਮ ਸਹਿਇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਤੇਗਲਾ ਖੰਡੇ ਦੀ ਪੌਲ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਵੱਧ ਤੋਂ ਵੱਧ ਸੰਗਤਾਂ ਨੂੰ ਅਪੀਲ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਈਏ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਇਤਿਹਾਸ ਸਰਵਣ ਕਰੀਏ ਅਮਰਤ ਸ਼ਕੀਏ ਸਿੰਘ ਸਜੀਏ ਗੁਰੂ ਵਾਲੇ ਬਣੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਓਕੇ ਹੋ ਗਿਆ ਜੀ